ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਖੇੜੀ ਸਾਹਿਬ।
ਸਰ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਲੈ ਕੇ ਜਿਹੜਾ ਇਹ ਸੋਧ ਦੇ ਨਾਂ ਤੇ ਬਿੱਲ ਲਿਆਂਦਾ ਜਾ ਰਿਹਾ?
2024 ਦਾ ਜਿਹੜਾ ਵਕਫ, 2024 ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ। ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ। ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ, ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਕੇਂਦਰ ਸਰਕਾਰ ਵੱਲੋਂ ਹੁਣ ਪੰਜਾਬ ਵਕਫ ਬੋਰਡ ਨੂੰ ਨਵਾਂ ਕਾਨੂੰਨ ਦੇਣ ਜਾ ਰਹੀ ਹੈ, ਉਹ 'ਚ ਬਦਲਾਵ ਕਰਨ ਜਾ ਰਹੀ ਹੈ। 2024 ਵਕਫ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਮੁਸਲਿਮ ਭਾਈਚਾਰੇ ਇਸ ਦਾ ਵਿਰੋਧ ਤਾਂ ਕਰ ਹੀ ਰਹੇ ਨੇ ਤੇ ਹੁਣ ਪੰਜਾਬ ਦੇ ਮੌਜੂਦਾ ਸਰਕਾਰ ਦੇ ਵਿਧਾਇਕ ਮਾਲੇਰਕੋਟਲਾ ਤੋਂ ਡਾਕਟਰ ਜ਼ਮੀਲੁਰ ਰਹਿਮਾਨ ਵੱਲੋਂ ਵੀ ਅੱਜ ਇਸ ਦਾ ਖੁੱਲ੍ਹ ਕੇ ਵਿਰੋਧ ਕੀਤਾ ਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹ ਹੱਕ ਹੈ ਹਰ ਇੱਕ ਮੁਸਲਿਮ ਲੋਕਾਂ ਦਾ, ਕਿ ਉਹਨਾਂ ਦਾ ਅਧਿਕਾਰ ਹੈ ਤੇ ਕਿਸੇ ਵੀ ਸਰਕਾਰ ਨੂੰ ਇਹ ਰਾਈਟ ਨਹੀਂ ਹੈ ਕਿ ਉਹਨਾਂ ਦੇ ਅਧਿਕਾਰ ਖੋਏ ਜਾਣ। ਗੱਲਬਾਤ ਕਰ ਲੈਣੇ ਆ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਣੇ ਆ। ਸਾਡੇ ਨਾਲ ਮੌਜੂਦ ਨੇ ਡਾਕਟਰ ਜ਼ਮੀਲੁਰ ਰਹਿਮਾਨ ਵਿਧਾਇਕ। ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਖੇੜੀ ਸਾਹਿਬ।
ਸਰ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਲੈ ਕੇ ਜਿਹੜਾ ਇਹ ਸੋਧ ਦੇ ਨਾਂ ਤੇ ਬਿੱਲ ਲਿਆਂਦਾ ਜਾ ਰਿਹਾ?
2024 ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ ਔਰ ਇਹ ਬਿੱਲ ਜਿਹੜਾ ਹੈ ਵਕਫ ਪ੍ਰਾਪਰਟੀ ਨੂੰ ਹੜੱਪ ਕਰਨ ਲਈ ਲਿਆਂਦਾ ਗਿਆ ਹੈ। ਹਾਲਾਂਕਿ ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਕਿਸੇ ਵੀ ਮਤਲਬ ਕਮਿਊਨਿਟੀ ਨੂੰ, ਕਿਸੇ ਵੀ ਸੰਪਰਦਾਇਕ ਨੂੰ, ਕਿਸੇ ਵੀ ਵਰਗ ਨੂੰ ਤਕਲੀਫ ਪਹੁੰਚੇ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ। ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ, ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਔਰ ਵਕਫ ਬੋਰਡ ਹੋਣ ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ, ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ। ਇਹ ਸੰਵਿਧਾਨ ਦੀ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ। ਦੇਸ਼ ਦੇ ਕੰਸਟੀਟਿਊਸ਼ਨ ਨੇ, ਸੰਵਿਧਾਨ ਨੇ ਦੇਸ਼ ਦੇ ਸਾਰੇ ਲੋਕਾਂ ਨੂੰ ਇਹ ਅਧਿਕਾਰ ਦਿੱਤਾ ਹੈ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਐਜੂਕੇਸ਼ਨਲ ਇੰਸਟੀਟਿਊਸ਼ਨਸ, ਆਪਣੇ ਵਕਫ ਇੰਸਟੀਟਿਊਸ਼ਨਸ, ਆਪਣੇ ਇਦਾਰੇ ਚਲਾ ਸਕਦੇ ਨੇ, ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਨੇ ਔਰ ਆਪਣੇ ਧਰਮ ਦੇ ਮੁਤਾਬਕ ਜੀਵਨ ਬਤੀਤ ਕਰ ਸਕਦੇ ਨੇ, ਦੂਜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ। ਤਾਂ ਜਿੱਥੇ ਦੇਸ਼ ਦੀ ਵੰਡ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ 1954 ਦੇ ਵਿੱਚ ਵਕਫ ਐਕਟ ਬਣਾ ਕੇ ਦੇਸ਼ ਦੀਆਂ ਸਾਰੀਆਂ ਵਕਫ ਪ੍ਰਾਪਰਟੀਆਂ ਨੂੰ, ਜਿਹੜੀਆਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਨੇ ਰੱਬ ਦੇ ਨਾਂ ਤੇ ਦਾਨ ਕੀਤੀਆਂ ਸੀ, ਉਹਨਾਂ ਨੂੰ ਮੈਨੇਜ ਕਰਨ ਲਈ ਇਸ ਵਕਫ ਕਾਨੂੰਨ ਬਣਾਇਆ ਗਿਆ ਸੀ ਔਰ ਉਸ ਵਕਫ ਐਕਟ ਦੇ ਤਹਿਤ ਪੂਰੇ ਹਿੰਦੁਸਤਾਨ ਦੇ ਵਿੱਚ ਸੂਬਾਈ ਪੱਧਰ ਤੇ ਵਕਫ ਬੋਰਡ ਕੰਮ ਕਰ ਰਹੇ ਨੇ ਔਰ ਸੈਂਟਰ ਦੇ ਵਿੱਚ ਵਕਫ ਕੌਂਸਲ ਕੰਮ ਕਰ ਰਹੀ ਹੈ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਦੇਸ਼ ਦੇ ਮੌਜੂਦਾ ਹੁਕਮਰਾਨ ਵਕਫ ਪ੍ਰਾਪਰਟੀਆਂ ਨੂੰ ਹੜੱਪ ਕਰਨਾ ਚਾਹੁੰਦੇ ਨੇ ਔਰ ਇਸੇ ਕਰਕੇ ਉਹ ਐਸੀਆਂ, ਮਤਲਬ ਹੈ ਵੀ ਉਹਨਾਂ ਨੇ ਸੋਧਾਂ ਲੈ ਕੇ ਆਂਦੀਆਂ ਨੇ ਜਿਹਦੇ ਨਾਲ ਵਕਫ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਰਹਿਣਗੀਆਂ। ਮਿਸਾਲ ਦੇ ਤੌਰ ਤੇ ਕਿ ਵਕਫ ਬੋਰਡ ਦੇ ਵਿੱਚ ਔਰ ਵਕਫ ਕੌਂਸਲ ਦੇ ਵਿੱਚ ਨਾਨ ਮੁਸਲਿਮ ਮੈਂਬਰ ਬਣਾਉਣਾ ਔਰ ਵਕਫ ਬੋਰਡਾਂ ਦੇ CEO ਜਿਹੜਾ ਹੈ, ਚੀਫ ਐਗਜ਼ੀਕਿਊਟਿਵ ਆਫੀਸਰ, ਉਹ ਕਿਸੇ ਨਾਨ ਮੁਸਲਿਮ ਨੂੰ ਵੀ ਅਪੁਆਇੰਟ ਕੀਤਾ ਜਾਣਾ ਹੈ। ਮਾਮਲਾ ਤਾਂ ਮਸਜਿਦਾਂ ਦੀ ਮੈਨੇਜਮੈਂਟ ਦਾ ਹੈ, ਮਦਰਸਿਆਂ ਦੀ ਮੈਨੇਜਮੈਂਟ ਦਾ ਹੈ, ਕਬਰਸਤਾਨਾਂ ਦੀ ਮੈਨੇਜਮੈਂਟ ਦਾ ਹੈ ਔਰ ਦਰਗਾਹਾਂ ਦੀ ਮੈਨੇਜਮੈਂਟ ਦਾ ਹੈ ਔਰ ਵਕਫ ਬੋਰਡ ਦੀਆਂ ਕਮਰਸ਼ੀਅਲ ਪ੍ਰਾਪਰਟੀਆਂ ਦੀ ਮੈਨੇਜਮੈਂਟ ਦਾ ਹੈ। ਜਿਸ ਬੰਦੇ ਦੀ ਸ਼ਰਧਾ ਹੀ ਨਹੀਂ ਹੈ, ਉਹ ਬੰਦਾ ਕਿਸ ਢੰਗ ਸਿਰ ਮਤਲਬ ਉਹਨਾਂ ਚੀਜ਼ਾਂ ਦੀ ਬਿਹਤਰ ਮੈਨੇਜਮੈਂਟ ਕਰ ਸਕਦਾ ਹੈ? ਤੋ ਇਸੇ ਤਰ੍ਹਾਂ ਡਿਪਟੀ ਕਮਿਸ਼ਨਰਾਂ ਨੂੰ ਇਹ ਅਧਿਕਾਰ ਦੇਣਾ ਕਿ ਇਸ ਗੱਲ ਨੂੰ ਡਿਸਾਈਡ ਡਿਪਟੀ ਕਮਿਸ਼ਨਰ ਕਰੇਗਾ ਕਿ ਆਇਆ ਇਹ ਵਕਫ ਪ੍ਰਾਪਰਟੀ ਹੈ ਜਾਂ ਨਹੀਂ ਹੈ। ਜਿਹੜਾ ਇੱਕ ਵਕਫ ਕਰਨ ਵਾਲਾ ਹੈ, ਉਹ ਆਪਣੀ ਪ੍ਰਾਪਰਟੀ ਨੂੰ ਵਕਫ ਕਰਦਾ ਹੈ ਔਰ ਸਰਵੇ ਆਫ ਇੰਡੀਆ ਆਲਰੇਡੀ ਮੌਜੂਦ ਹੈ, ਉਹ ਸਰਵੇ ਕਰਕੇ ਦੱਸ ਦੇਣ ਵੀ ਹਾਂ ਜੀ, ਇਹ ਪ੍ਰਾਪਰਟੀ ਦਾ ਮਾਲਕ ਇਹੀ ਹੈ, ਤੇ ਉਸ ਤੋਂ ਬਾਅਦ ਵਕਫ ਗਜ਼ਟ ਦੇ ਵਿੱਚ ਉਹ ਵਕਫ ਪ੍ਰਾਪਰਟੀ ਦੇ ਤੌਰ ਤੇ ਨੋਟੀਫਾਈ ਹੋ ਜਾਂਦੀ ਹੈ। ਲੇਕਿਨ ਇਹ ਕਹਿਣਾ, ਮਿਸਾਲ ਦੇ ਤੌਰ ਤੇ ਹੁਣ ਸੈਂਕੜੇ ਹਜ਼ਾਰਾਂ ਮਸਜਿਦਾਂ ਪੰਜਾਬ ਦੇ ਵਿੱਚ ਐਸੀਆਂ ਨੇ, ਕਬਰਸਤਾਨ ਐਸੇ ਨੇ, ਦਰਗਾਹਾਂ ਐਸੀਆਂ ਨੇ ਜਿਹੜੀਆਂ ਪਾਰਟੀਸ਼ਨ ਤੋਂ ਬਾਅਦ ਅਜੇ ਤੱਕ ਉਹ ਬਾਗੁਜ਼ਾਰ ਨਹੀਂ ਹੋਈਆਂ ਤੇ ਵਕਫ ਬਾਈ ਯੂਜ਼ਰ ਦੀ ਇੱਕ ਸ਼ਿਕ ਲਿਆ ਕੇ ਉਹਦੇ ਵਿੱਚ ਵੀ ਉਹਨਾਂ ਵਕਫ ਪ੍ਰਾਪਰਟੀਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਈ ਇਹ ਡਿਪਟੀ ਕਮਿਸ਼ਨਰ ਡਿਸਾਈਡ ਕਰੇਗਾ ਵੀ ਆਇਆ ਵੀ ਉਹ ਵਕਫ ਜਿਹੜਾ ਹੈ, ਉਹ ਪ੍ਰਾਪਰਟੀ ਜਿਹੜੀ ਹੈ, ਉਹ ਯੂਜ਼ ਹੋ ਰਹੀ ਹੈ ਉਹਨਾਂ ਵੱਲੋਂ ਜਾਂ ਨਹੀਂ ਹੋ ਰਹੀ।
ਇਹ ਮੰਗ ਕੀਤੀ ਕਿਸੇ ਮੁਸਲਮਾਨ ਵੱਲੋਂ ਜਾਂ ਆਪਣੇ ਤੌਰ ਤੇ? ਕਿਉਂਕਿ ਇੱਕ ਮੰਗ ਰੱਖੀ ਜਾਂਦੀ ਹੈ ਕੇਂਦਰ ਵੱਲੋਂ ਵੀ ਸਾਨੂੰ ਆਹ ਚੀਜ਼ ਦੇ ਦਿਓ। ਇੱਕ ਤਾਂ ਮੰਗ ਕਿਸੇ ਵੱਲੋਂ ਰੱਖੀ ਗਈ ਹੈ ਤੇ ਕਾਨੂੰਨ ਦੇ ਵਿੱਚ ਬਦਲਾਵ ਕਰਤਾ। ਜੇਕਰ ਕੱਲ੍ਹ ਨੂੰ ਕੋਈ ਕਬਜ਼ਾ ਕਰਦਾ ਵਕਫ ਜ਼ਮੀਨਾਂ ਤੇ, ਤਾਂ ਪਹਿਲਾਂ ਗੈਰ ਜ਼ਮਾਨਤੀ ਵਾਰੰਟ ਹੁੰਦੇ ਸੀ ਜਾਂ ਫਿਰ ਉਹਦੀ ਜ਼ਮਾਨਤ ਨਹੀਂ ਹੁੰਦੀ ਸੀ, ਤਾਂ ਹੁਣ ਜ਼ਮਾਨਤ ਵੀ ਝੱਟ ਹੋ ਜਾਇਆ ਕਰੇਗੀ।
ਬਿਲਕੁਲ ਜੀ, ਬਿਲਕੁਲ। ਹੁਣ ਇਹ ਕੀਤਾ ਗਿਆ ਹੈ ਕਿ ਪਹਿਲਾਂ ਅਗਰ ਕੋਈ ਵਕਫ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਲਈ 2 ਸਾਲ ਦੀ ਕੈਦ ਬਾ ਮੁਸ਼ੱਕਤ ਦੀ ਪ੍ਰੋਵੀਜ਼ਨ ਸੀ ਔਰ ਅਨਬੇਲੇਬਲ ਸੀ ਧਾਰਾਵਾਂ। ਲੇਕਿਨ ਇਸ ਮਤਲਬ ਸੋਧ ਬਿੱਲ ਦੇ ਵਿੱਚ ਉਹ ਧਾਰਾਵਾਂ ਜਿਹੜੀਆਂ ਹਨ, ਉਹ ਬੇਲੇਬਲ ਕਰ ਦਿੱਤੀਆਂ ਗਈਆਂ ਔਰ ਸਜ਼ਾ, ਸਿੰਪਲ ਸਜ਼ਾ 1 ਸਾਲ ਦੀ ਕਰ ਦਿੱਤੀ ਗਈ, ਤਾਂ ਕਿ ਜਿਹੜੇ ਲੋਕ ਉਹ ਵਕਫ ਪ੍ਰਾਪਰਟੀਆਂ ਤੇ ਕਬਜ਼ੇ ਕਰਨ, ਉਹਨਾਂ ਦੇ ਹੌਸਲੇ ਬੁਲੰਦ ਹੋਣ ਔਰ ਉਹਨਾਂ ਨੂੰ ਕੋਈ ਕਾਨੂੰਨ ਦਾ ਡਰ ਨਾ ਰਹੇ। ਔਰ ਮੋਰ ਓਵਰ ਜਿਹੜੇ ਵਕਫ ਟ੍ਰਿਬਿਊਨਲ ਹਨ, ਜਿੱਥੇ ਵਕਫ ਦੇ ਤਾਲੁਕ ਨਾਲ ਅਗਰ ਕੋਈ ਤਨਾਜ਼ਾ ਹੁੰਦਾ ਹੈ, ਉਹ ਡਿਸਾਈਡ ਹੁੰਦਾ, ਉਹ ਟ੍ਰਿਬਿਊਨਲਾਂ ਦਾ ਫੈਸਲਾ ਫਾਈਨਲ ਹੁੰਦਾ ਹੈ। ਦੇਸ਼ ਦੇ ਅੰਦਰ ਰੇਲਵੇ ਟ੍ਰਿਬਿਊਨਲ ਹੈ, ਏਅਰ ਟ੍ਰਿਬਿਊਨਲ ਹੈ, ਬਹੁਤ ਸਾਰੇ ਟ੍ਰਿਬਿਊਨਲ ਹਨ ਜਿਨ੍ਹਾਂ ਦੇ ਫੈਸਲੇ ਜਿਹੜੇ ਨੇ ਉਹ ਫਾਈਨਲ ਨੇ, ਉਹਨਾਂ ਨੂੰ ਅਪੀਲ ਨਹੀਂ ਕਿਤੇ ਕੀਤੀ ਜਾ ਸਕਦੀ। ਲੇਕਿਨ ਇਹ ਇਕੱਲਾ ਵਕਫ ਬੋਰਡ ਦਾ ਮਤਲਬ ਹੈ ਵਕਫ ਟ੍ਰਿਬਿਊਨਲ ਹੈ ਜਿਹਦਾ ਫੈਸਲਾ ਫਾਈਨਲ ਨਹੀਂ ਹੋਏਗਾ। ਇਹ ਸੋਧ ਲਿਆਂਦੀ ਜਾ ਰਹੀ ਹੈ ਔਰ ਇਹਦਾ ਮਤਲਬ ਇਹ ਹੋਏਗਾ ਕਿ ਉਹ ਉਹਨਾਂ ਪ੍ਰਾਪਰਟੀਆਂ ਨੂੰ ਆਪਣੀ ਮਨਮਰਜ਼ੀ ਦੇ ਮਤਲਬ ਹੈ ਵੀ ਅਫਸਰਾਂ ਕੋਲੋਂ ਡਿਸਾਈਡ ਕਰਾ ਕੇ, ਡਿਪਟੀ ਕਮਿਸ਼ਨਰਾਂ ਕੋਲੋਂ, ਉਹ ਸਰਕਾਰੀ ਉਹਦੇ 'ਚ ਲੈ ਕੇ ਜਾਣਗੇ, ਵਕਫ ਪ੍ਰਾਪਰਟੀਆਂ ਦੀ ਹੈਸੀਅਤ ਉਹਨਾਂ ਦੀ ਖਤਮ ਹੋ ਜਾਏਗੀ। ਜਿਹੜੇ ਇਹ ਸਾਰੇ ਮਤਲਬ ਜਿੰਨੇ ਵੀ ਮਾਮਲੇ ਨੇ, ਇਹਨਾਂ ਦੀ ਅਸੀਂ ਇਹਨਾਂ ਨਾਲ ਅਸਹਿਮਤੀ ਪ੍ਰਗਟਾਉਂਦੇ ਹਾਂ, ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ ਔਰ ਇਹਨਾਂ ਸੋਧਾਂ ਨੂੰ ਪੂਰੇ ਦੇਸ਼ ਦੇ ਅੰਦਰ ਕੋਈ ਵੀ ਮੁਸਲਮਾਨ ਕਬੂਲ ਕਰਨ ਲਈ ਤਿਆਰ ਨਹੀਂ ਹੈ। ਔਰ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਹੈ, ਦਾ ਵਕਫ ਅਮੈਂਡਮੈਂਟ ਬਿੱਲ 2024, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਅਸੀਂ ਇਸ ਨੂੰ ਰਿਜੈਕਟ ਕਰਦੇ ਹਾਂ ਔਰ ਅੱਜ ਉਹ JPC ਕੋਲੇ ਹੈ ਔਰ JPC ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੀ ਰਿਪੋਰਟ ਦੇ ਵਿੱਚ ਸਰਕਾਰ ਨੂੰ ਲਿਖ ਕੇ ਭੇਜਣ ਕਿ ਦੇਸ਼ ਦੇ ਮੁਸਲਮਾਨ ਜਿਹੜੇ ਹਨ, ਉਹ ਇਸ ਨੂੰ ਕਬੂਲ ਕਰਨ ਲਈ ਤਿਆਰ ਨਹੀਂ ਹਨ।
ਵਕਫ ਬੋਰਡ ਦੀ ਜ਼ਮੀਨ ਜਾਂ ਫਿਰ ਉਹਦੀ ਆਮਦਨ, ਕਮਰਸ਼ੀਅਲ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਨੇ, ਉਹਦੀ ਜਿਹੜੀ ਆਮਦਨ ਸੀ ਉਹ ਫਿਰ ਜਿਵੇਂ ਪੰਜਾਬ ਵਕਫ ਬੋਰਡ ਆ, ਉਹਦੀ ਆਮਦਨ ਕਿੱਥੇ ਖਰਚ ਹੁੰਦੀ ਸੀ, ਕੀ ਹੁੰਦੀ ਸੀ? ਫਿਰ ਅੱਗੇ ਜਦ ਬਿੱਲ ਸੋਧ ਆ ਗਈ, ਫਿਰ ਉਹ ਆਮਦਨ ਖਰਚ ਹੋਏਗੀ, ਨਹੀਂ ਹੋਏਗੀ, ਇਸ ਦਾ ਕੋਈ ਖਾਸ ਕੋਈ ਹੈ?
ਹਾਂ, ਬਿਲਕੁਲ ਜੀ, ਜਿਹੜੀ ਵਕਫ ਪ੍ਰਾਪਰਟੀਆਂ ਨੇ, ਇਹ ਅੱਲਾ ਦੀਆਂ ਪ੍ਰਾਪਰਟੀਆਂ ਨੇ, ਵਕਫ ਪ੍ਰਾਪਰਟੀਆਂ ਰੱਬ ਦੀਆਂ ਪ੍ਰਾਪਰਟੀਆਂ ਨੇ। ਇਹਨਾਂ ਤੋਂ ਹੋਣ ਵਾਲੀ ਸਾਰੀ ਇਨਕਮ ਰੱਬ ਦੇ ਉਹਨਾਂ ਬੰਦਿਆਂ ਤੇ ਖਰਚ ਹੁੰਦੀ ਹੈ ਜਿਹੜੇ ਬੰਦੇ ਸਮਾਜਿਕ ਤੌਰ ਤੇ ਕਿਸੇ ਨਾ ਕਿਸੇ ਢੰਗ ਸਿਰ ਕਮਜ਼ੋਰ ਨੇ, ਯਤੀਮਾਂ ਤੇ, ਗਰੀਬਾਂ ਤੇ, ਵਿਧਵਾਵਾਂ ਔਰਤਾਂ ਨੂੰ ਪੈਨਸ਼ਨਾਂ ਦੇਣ ਤੇ, ਗਰੀਬ ਬੱਚਿਆਂ ਨੂੰ ਪੜ੍ਹਨ ਲਈ ਵਜ਼ੀਫੇ ਦੇਣ ਤੇ ਔਰ ਸਕੂਲ ਖੋਲ੍ਹਣ ਤੇ ਔਰ ਹਸਪੀਟਲ ਖੋਲ੍ਹਣ ਤੇ, ਤਾਂ ਕਿ ਉਹ ਆਮ ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਇਹ ਵਕਫ ਬੋਰਡ ਦੀ ਸਾਰੀ ਇਨਕਮ ਜਿਹੜੀ ਹੈ ਉਹਨਾਂ ਤੇ ਖਰਚ ਕੀਤੀ ਜਾਂਦੀ।
ਸਾਡੇ ਨਾਲ ਸਿੱਖ ਭਾਈਚਾਰੇ ਦੇ ਲੋਕ ਵੀ ਮੌਜੂਦ ਨੇ। ਕੀ ਕਹੋਗੇ ਜੀ, ਮੁਸਲਿਮ ਭਾਈਚਾਰੇ ਦੇ ਪੰਜਾਬ ਵਕਫ ਬੋਰਡ ਨੂੰ ਤਬਦੀਲ ਕੀਤਾ ਜਾ ਰਿਹਾ, ਕਾਨੂੰਨ ਦੇ ਵਿੱਚ ਸੋਧ ਕੀਤਾ ਜਾ ਰਿਹਾ 2024?
ਸਿੱਖ ਸਮਾਜ ਪੂਰੀ ਤਰ੍ਹਾਂ ਜੀ, ਮਲੇਰਕੋਟਲੇ ਦੇ ਜਿੰਨਾ ਸਿੱਖ ਸਮਾਜ ਹੈ, ਅਸੀਂ ਸਾਰੇ ਮੁਸਲਮਾਨ ਭਾਈਚਾਰੇ ਨਾਲ ਖੜ੍ਹੇ ਹਾਂ ਜੀ। ਪੰਜਾਬ ਦੇ ਵਿੱਚ ਜਿਹੜੀਆਂ ਮਸਜਿਦਾਂ ਆਜ਼ਾਦੀ ਤੋਂ ਬਾਅਦ ਬੇਆਬਾਦ ਹੋ ਗਈਆਂ ਸੀ, ਅੱਜ ਸਿੱਖ ਭਾਈਚਾਰੇ ਦੇ ਵਿੱਚ ਇੱਕ ਇਹ ਚੱਲ ਰਹੀ ਹੈ ਤੇ ਉਹ ਮਸਜਿਦਾਂ ਨੂੰ ਆਬਾਦ ਕਰਕੇ ਅਸੀਂ ਮੁਸਲਮਾਨ ਭਾਈਚਾਰਿਆਂ ਦੇ ਹਵਾਲੇ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਜੀ, ਭਾਈਚਾਰਾ ਦੇਖਣ ਨੂੰ ਮਿਲਦਾ। ਆਸਾਨ ਸ਼ਬਦਾਂ ਦੇ ਵਿੱਚ ਜੇਕਰ ਮੈਂ ਕਹਿ ਵਕਫ ਕੀ ਹੁੰਦਾ, ਤਾਂ ਦੱਸ ਦਈਏ ਕਿ 47 ਦੀ ਵੰਡ ਤੋਂ ਬਾਅਦ ਜਿਹੜੇ ਮੁਸਲਿਮ ਇੱਧਰ ਰਹਿੰਦੇ ਸੀ ਉਹ ਪਾਕਿਸਤਾਨ ਚਲੇ ਗਏ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਇੱਥੇ ਰਹਿ ਗਈਆਂ ਸਨ ਉਹਨਾਂ ਨੂੰ ਵਕਫ ਕੀਤਾ ਗਿਆ ਸੀ। ਸਰਕਾਰ ਨੇ ਇੱਕ ਅਦਾਰਾ ਬਣਾਤਾ ਸੀ ਮੁਸਲਿਮ ਲੋਕਾਂ ਦਾ, ਜਿਵੇਂ SGPC ਕੰਮ ਕਰਦੀ ਹੈ, ਇਸੇ ਤਰ੍ਹਾਂ ਵਕਫ ਬੋਰਡ ਜਿਹੜਾ ਕੰਮ ਕਰਦਾ ਹੈ, ਮੁਸਲਿਮ ਲੋਕਾਂ ਦੀ ਮਦਦ ਕਰਦਾ ਉਹਨਾਂ ਦੀ ਇਨਕਮ ਦੇ ਨਾਲ। ਦੱਸ ਦਈਏ ਕਿ ਪੰਜਾਬ ਦੇ ਵਿੱਚ 25,000 ਤੋਂ ਵੱਧ ਕਮਰਸ਼ੀਅਲ ਤੇ ਨਾਨ ਕਮਰਸ਼ੀਅਲ ਪ੍ਰਾਪਰਟੀਆਂ ਨੇ ਜਿਹੜੀਆਂ ਕਿ ਵਕਫ ਬੋਰਡ ਦੇ ਅਧੀਨ ਨੇ। ਬਹੁਤ ਸਾਰੀਆਂ ਦਰਗਾਹਾਂ, ਮਜ਼ਾਰਾਂ, ਮਸਜਿਦਾਂ, ਬਹੁਤ ਸਾਰੀਆਂ ਪੈਲੀਆਂ ਬਹੁਤ ਵਿੱਘੇ ਕਿੱਲਿਆਂ ਦੇ ਵਿੱਚ ਪਈਆਂ ਨੇ ਜੋ ਪੰਜਾਬ ਵਕਫ ਬੋਰਡ ਦੀਆਂ ਨੇ ਤੇ ਇਹਦੀ ਇਨਕਮ ਗਰੀਬਾਂ ਦੇ ਵਿੱਚ ਲਾਈ ਜਾ ਰਹੀ ਹੈ। ਇਸੇ ਤਰ੍ਹਾਂ ਹੋਰਨਾਂ ਵੱਖੋ ਵੱਖ ਸੂਬਿਆਂ ਦੇ ਵਿੱਚ ਇਹ ਪ੍ਰਾਪਰਟੀਆਂ ਪਈਆਂ ਨੇ। ਪਰ ਜੇਕਰ ਕੇਂਦਰ 2024 ਸੋਧ ਕਰਦੀ ਹੈ ਵਕਫ ਬੋਰਡ ਦੇ ਕਾਨੂੰਨ ਦੇ ਵਿੱਚ, ਤਾਂ ਇਸ ਦੇ ਨਾਲ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਤੇ ਹੱਕਾਂ ਤੇ ਡਾਕਾ ਰਹੇਗਾ। ਤੇ ਸਿੱਖ ਭਾਈਚਾਰਾ ਵੀ ਇਸ ਮੌਕੇ ਮੁਸਲਿਮ ਭਾਈਚਾਰੇ ਦੇ ਨਾਲ ਡਟ ਕੇ ਖੜਾ ਆ। ਉਹ ਕਹਿੰਦੇ ਜੇ ਘੱਟ ਗਿਣਤੀਆਂ ਦੀ ਸ਼ੁਰੂਆਤ ਮੁਸਲਿਮ ਭਾਈਚਾਰੇ ਤੋਂ ਕੀਤੀ ਜਾ ਰਹੀ ਹੈ ਤਾਂ ਕੱਲ੍ਹ ਨੂੰ ਉਹਨਾਂ ਦੀ ਵਾਰੀ ਵੀ ਹੋ ਸਕਦੀ ਹੈ। ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਨੂੰਨ ਨਾਫਿਜ਼ ਯਾਨੀ ਕਿ ਲਾਗੂ ਹੁੰਦਾ ਆ ਜਾਂ ਸੰਘਰਸ਼ ਕਰਨ ਦੀ ਜ਼ਰੂਰਤ ਪੈਗੀ, ਇਹ ਸਮਾਂ ਦੱਸੇਗਾ। ਮਾਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।
2024 ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ। ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ, ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਕੇਂਦਰ ਸਰਕਾਰ ਵੱਲੋਂ ਹੁਣ ਪੰਜਾਬ ਵਕਫ ਬੋਰਡ ਨੂੰ ਨਵਾਂ ਕਾਨੂੰਨ ਦੇਣ ਜਾ ਰਹੀ ਹੈ, ਉਹ 'ਚ ਬਦਲਾਵ ਕਰਨ ਜਾ ਰਹੀ ਹੈ। 2024 ਵਕਫ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਮੁਸਲਿਮ ਭਾਈਚਾਰੇ ਇਸ ਦਾ ਵਿਰੋਧ ਤਾਂ ਕਰ ਹੀ ਰਹੇ ਨੇ ਤੇ ਹੁਣ ਪੰਜਾਬ ਦੇ ਮੌਜੂਦਾ ਸਰਕਾਰ ਦੇ ਵਿਧਾਇਕ ਮਾਲੇਰਕੋਟਲਾ ਤੋਂ ਡਾਕਟਰ ਜ਼ਮੀਲੁਰ ਰਹਿਮਾਨ ਵੱਲੋਂ ਵੀ ਅੱਜ ਇਸ ਦਾ ਖੁੱਲ੍ਹ ਕੇ ਵਿਰੋਧ ਕੀਤਾ ਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹ ਹੱਕ ਹੈ ਹਰ ਇੱਕ ਮੁਸਲਿਮ ਲੋਕਾਂ ਦਾ, ਕਿ ਉਹਨਾਂ ਦਾ ਅਧਿਕਾਰ ਹੈ ਤੇ ਕਿਸੇ ਵੀ ਸਰਕਾਰ ਨੂੰ ਇਹ ਰਾਈਟ ਨਹੀਂ ਹੈ ਕਿ ਉਹਨਾਂ ਦੇ ਅਧਿਕਾਰ ਖੋਏ ਜਾਣ। ਗੱਲਬਾਤ ਕਰ ਲੈਣੇ ਆ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਣੇ ਆ। ਸਾਡੇ ਨਾਲ ਮੌਜੂਦ ਨੇ ਡਾਕਟਰ ਜ਼ਮੀਲੁਰ ਰਹਿਮਾਨ ਵਿਧਾਇਕ। ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਖੇੜੀ ਸਾਹਿਬ।
ਸਰ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਲੈ ਕੇ ਜਿਹੜਾ ਇਹ ਸੋਧ ਦੇ ਨਾਂ ਤੇ ਬਿੱਲ ਲਿਆਂਦਾ ਜਾ ਰਿਹਾ?
2024 ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ ਔਰ ਇਹ ਬਿੱਲ ਜਿਹੜਾ ਹੈ ਵਕਫ ਪ੍ਰਾਪਰਟੀ ਨੂੰ ਹੜੱਪ ਕਰਨ ਲਈ ਲਿਆਂਦਾ ਗਿਆ ਹੈ। ਹਾਲਾਂਕਿ ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਕਿਸੇ ਵੀ ਮਤਲਬ ਕਮਿਊਨਿਟੀ ਨੂੰ, ਕਿਸੇ ਵੀ ਸੰਪਰਦਾਇਕ ਨੂੰ, ਕਿਸੇ ਵੀ ਵਰਗ ਨੂੰ ਤਕਲੀਫ ਪਹੁੰਚੇ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ, ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ।
ਇਹ ਡੈਫੀਨੇਸ਼ਨ ਦਿਓ ਲੋਕ।
ਔਰ ਵਕਫ ਬੋਰਡ ਹੋਣ ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ। ਇਹ ਸੰਵਿਧਾਨ ਦੀ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ। ਦੇਸ਼ ਦੇ ਕੰਸਟੀਟਿਊਸ਼ਨ ਨੇ, ਸੰਵਿਧਾਨ ਨੇ ਦੇਸ਼ ਦੇ ਸਾਰੇ ਲੋਕਾਂ ਨੂੰ ਇਹ ਅਧਿਕਾਰ ਦਿੱਤਾ ਹੈ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਐਜੂਕੇਸ਼ਨਲ ਇੰਸਟੀਟਿਊਸ਼ਨਸ, ਆਪਣੇ ਵਕਫ ਇੰਸਟੀਟਿਊਸ਼ਨਸ, ਆਪਣੇ ਇਦਾਰੇ ਚਲਾ ਸਕਦੇ ਨੇ, ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਨੇ ਔਰ ਆਪਣੇ ਧਰਮ ਦੇ ਮੁਤਾਬਕ ਜੀਵਨ ਬਤੀਤ ਕਰ ਸਕਦੇ ਨੇ, ਦੂਜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ। ਤਾਂ ਜਿੱਥੇ ਦੇਸ਼ ਦੀ ਵੰਡ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ 1954 ਦੇ ਵਿੱਚ ਵਕਫ ਐਕਟ ਬਣਾ ਕੇ ਦੇਸ਼ ਦੀਆਂ ਸਾਰੀਆਂ ਵਕਫ ਪ੍ਰਾਪਰਟੀਆਂ ਨੂੰ ਜਿਹੜੀਆਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਨੇ ਰੱਬ ਦੇ ਨਾਂ ਤੇ ਦਾਨ ਕੀਤੀਆਂ ਸੀ, ਉਹਨਾਂ ਨੂੰ ਮੈਨੇਜ ਕਰਨ ਲਈ ਇਸ ਵਕਫ ਕਾਨੂੰਨ ਬਣਾਇਆ ਗਿਆ ਸੀ ਔਰ ਉਸ ਵਕਫ ਐਕਟ ਦੇ ਤਹਿਤ ਪੂਰੇ ਹਿੰਦੁਸਤਾਨ ਦੇ ਵਿੱਚ ਸੂਬਾਈ ਪੱਧਰ ਤੇ ਵਕਫ ਬੋਰਡ ਕੰਮ ਕਰ ਰਹੇ ਨੇ ਔਰ ਸੈਂਟਰ ਦੇ ਵਿੱਚ ਵਕਫ ਕੌਂਸਲ ਕੰਮ ਕਰ ਰਹੀ ਹੈ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਦੇਸ਼ ਦੇ ਮੌਜੂਦਾ ਹੁਕਮਰਾਨ ਵਕਫ ਪ੍ਰਾਪਰਟੀਆਂ ਨੂੰ ਹੜੱਪ ਕਰਨਾ ਚਾਹੁੰਦੇ ਨੇ ਔਰ ਇਸੇ ਕਰਕੇ ਉਹ ਐਸੀਆਂ ਮਤਲਬ ਹੈ ਵੀ ਉਹਨਾਂ ਨੇ ਸੋਧਾਂ ਲੈ ਕੇ ਆਂਦੀਆਂ ਨੇ ਜਿਹਦੇ ਨਾਲ ਵਕਫ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਰਹਿਣਗੀਆਂ। ਮਿਸਾਲ ਦੇ ਤੌਰ ਤੇ ਕਿ ਵਕਫ ਬੋਰਡ ਦੇ ਵਿੱਚ ਔਰ ਵਕਫ ਕੌਂਸਲ ਦੇ ਵਿੱਚ ਨਾਨ ਮੁਸਲਿਮ ਮੈਂਬਰ ਬਣਾਉਣਾ ਔਰ ਵਕਫ ਬੋਰਡਾਂ ਦੇ CEO ਜਿਹੜਾ ਹੈ, ਚੀਫ ਐਗਜ਼ੀਕਿਊਟਿਵ ਆਫੀਸਰ, ਉਹ ਕਿਸੇ ਨਾਨ ਮੁਸਲਿਮ ਨੂੰ ਵੀ ਅਪੁਆਇੰਟ ਕੀਤਾ ਜਾਣਾ ਹੈ। ਮਾਮਲਾ ਤਾਂ ਮਸਜਿਦਾਂ ਦੀ ਮੈਨੇਜਮੈਂਟ ਦਾ ਹੈ, ਮਦਰਸਿਆਂ ਦੀ ਮੈਨੇਜਮੈਂਟ ਦਾ ਹੈ, ਕਬਰਸਤਾਨਾਂ ਦੀ ਮੈਨੇਜਮੈਂਟ ਦਾ ਹੈ ਔਰ ਦਰਗਾਹਾਂ ਦੀ ਮੈਨੇਜਮੈਂਟ ਦਾ ਹੈ ਔਰ ਵਕਫ ਬੋਰਡ ਦੀਆਂ ਕਮਰਸ਼ੀਅਲ ਪ੍ਰਾਪਰਟੀਆਂ ਦੀ ਮੈਨੇਜਮੈਂਟ ਦਾ ਹੈ। ਜਿਸ ਬੰਦੇ ਦੀ ਸ਼ਰਧਾ ਹੀ ਨਹੀਂ ਹੈ, ਉਹ ਬੰਦਾ ਕਿਸ ਢੰਗ ਸਿਰ ਮਤਲਬ ਉਹਨਾਂ ਚੀਜ਼ਾਂ ਦੀ ਬਿਹਤਰ ਮੈਨੇਜਮੈਂਟ ਕਰ ਸਕਦਾ ਹੈ? ਤੋ ਇਸੇ ਤਰ੍ਹਾਂ ਡਿਪਟੀ ਕਮਿਸ਼ਨਰਾਂ ਨੂੰ ਇਹ ਅਧਿਕਾਰ ਦੇਣਾ ਕਿ ਇਸ ਗੱਲ ਨੂੰ ਡਿਸਾਈਡ ਡਿਪਟੀ ਕਮਿਸ਼ਨਰ ਕਰੇਗਾ ਕਿ ਆਇਆ ਇਹ ਵਕਫ ਪ੍ਰਾਪਰਟੀ ਹੈ ਜਾਂ ਨਹੀਂ ਹੈ। ਜਿਹੜਾ ਇੱਕ ਵਕਫ ਕਰਨ ਵਾਲਾ ਹੈ, ਉਹ ਆਪਣੀ ਪ੍ਰਾਪਰਟੀ ਨੂੰ ਵਕਫ ਕਰਦਾ ਹੈ ਔਰ ਸਰਵੇ ਆਫ ਇੰਡੀਆ ਆਲਰੇਡੀ ਮੌਜੂਦ ਹੈ, ਉਹ ਸਰਵੇ ਕਰਕੇ ਦੱਸ ਦੇਣ ਵੀ ਹਾਂ ਜੀ, ਇਹ ਪ੍ਰਾਪਰਟੀ ਦਾ ਮਾਲਕ ਇਹੀ ਹੈ, ਤੇ ਉਸ ਤੋਂ ਬਾਅਦ ਵਕਫ ਗਜ਼ਟ ਦੇ ਵਿੱਚ ਉਹ ਵਕਫ ਪ੍ਰਾਪਰਟੀ ਦੇ ਤੌਰ ਤੇ ਨੋਟੀਫਾਈ ਹੋ ਜਾਂਦੀ ਹੈ। ਲੇਕਿਨ ਇਹ ਕਹਿਣਾ, ਮਿਸਾਲ ਦੇ ਤੌਰ ਤੇ ਹੁਣ ਸੈਂਕੜੇ ਹਜ਼ਾਰਾਂ ਮਸਜਿਦਾਂ ਪੰਜਾਬ ਦੇ ਵਿੱਚ ਐਸੀਆਂ ਨੇ, ਕਬਰਸਤਾਨ ਐਸੇ ਨੇ, ਦਰਗਾਹਾਂ ਐਸੀਆਂ ਨੇ ਜਿਹੜੀਆਂ ਪਾਰਟੀਸ਼ਨ ਤੋਂ ਬਾਅਦ ਅਜੇ ਤੱਕ ਉਹ ਬਾਗੁਜ਼ਾਰ ਨਹੀਂ ਹੋਈਆਂ, ਤੇ ਵਕਫ ਬਾਈ ਯੂਜ਼ਰ ਦੀ ਇੱਕ ਸ਼ਿਕ ਲਿਆ ਕੇ ਉਹਦੇ ਵਿੱਚ ਵੀ ਉਹਨਾਂ ਵਕਫ ਪ੍ਰਾਪਰਟੀਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਈ ਇਹ ਡਿਪਟੀ ਕਮਿਸ਼ਨਰ ਡਿਸਾਈਡ ਕਰੇਗਾ ਵੀ ਆਇਆ ਵੀ ਉਹ ਵਕਫ ਜਿਹੜਾ ਹੈ, ਉਹ ਪ੍ਰਾਪਰਟੀ ਜਿਹੜੀ ਹੈ ਉਹ ਯੂਜ਼ ਹੋ ਰਹੀ ਹੈ ਉਹਨਾਂ ਵੱਲੋਂ ਜਾਂ ਨਹੀਂ ਹੋ ਰਹੀ।
ਇਹ ਮੰਗ ਕੀਤੀ ਕਿਸੇ ਮੁਸਲਮਾਨ ਵੱਲੋਂ ਜਾਂ ਆਪਣੇ ਤੌਰ ਤੇ? ਕਿਉਂਕਿ ਇੱਕ ਮੰਗ ਰੱਖੀ ਜਾਂਦੀ ਹੈ ਕੇਂਦਰ ਵੱਲੋਂ ਵੀ ਸਾਨੂੰ ਆਹ ਚੀਜ਼ ਦੇ ਦਿਓ। ਇੱਕ ਤਾਂ ਮੰਗ ਕਿਸੇ ਵੱਲੋਂ ਰੱਖੀ ਗਈ ਹੈ ਤੇ ਕਾਨੂੰਨ ਦੇ ਵਿੱਚ ਬਦਲਾਵ ਕਰਤਾ। ਜੇਕਰ ਕੱਲ੍ਹ ਨੂੰ ਕੋਈ ਕਬਜ਼ਾ ਕਰਦਾ ਵਕਫ ਜ਼ਮੀਨਾਂ ਤੇ, ਤਾਂ ਪਹਿਲਾਂ ਗੈਰ ਜ਼ਮਾਨਤੀ ਵਾਰੰਟ ਹੁੰਦੇ ਸੀ ਜਾਂ ਫਿਰ ਉਹਦੀ ਜ਼ਮਾਨਤ ਨਹੀਂ ਹੁੰਦੀ ਸੀ, ਤਾਂ ਹੁਣ ਜ਼ਮਾਨਤ ਵੀ ਝੱਟ ਹੋ ਜਾਇਆ ਕਰੇਗੀ।
ਬਿਲਕੁਲ ਜੀ, ਬਿਲਕੁਲ। ਹੁਣ ਇਹ ਕੀਤਾ ਗਿਆ ਹੈ ਕਿ ਪਹਿਲਾਂ ਅਗਰ ਕੋਈ ਵਕਫ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਲਈ 2 ਸਾਲ ਦੀ ਕੈਦ ਬਾ ਮੁਸ਼ੱਕਤ ਦੀ ਪ੍ਰੋਵੀਜ਼ਨ ਸੀ ਔਰ ਅਨਬੇਲੇਬਲ ਸੀ ਧਾਰਾਵਾਂ। ਲੇਕਿਨ ਇਸ ਮਤਲਬ ਸੋਧ ਬਿੱਲ ਦੇ ਵਿੱਚ ਉਹ ਧਾਰਾਵਾਂ ਜਿਹੜੀਆਂ ਹਨ ਉਹ ਬੇਲੇਬਲ ਕਰ ਦਿੱਤੀਆਂ ਗਈਆਂ ਔਰ ਸਜ਼ਾ ਸਿੰਪਲ ਸਜ਼ਾ 1 ਸਾਲ ਦੀ ਕਰ ਦਿੱਤੀ ਗਈ, ਤਾਂ ਕਿ ਜਿਹੜੇ ਲੋਕ ਉਹ ਵਕਫ ਪ੍ਰਾਪਰਟੀਆਂ ਤੇ ਕਬਜ਼ੇ ਕਰਨ, ਉਹਨਾਂ ਦੇ ਹੌਸਲੇ ਬੁਲੰਦ ਹੋਣ ਔਰ ਉਹਨਾਂ ਨੂੰ ਕੋਈ ਕਾਨੂੰਨ ਦਾ ਡਰ ਨਾ ਰਹੇ। ਔਰ ਮੋਰ ਓਵਰ ਜਿਹੜੇ ਵਕਫ ਟ੍ਰਿਬਿਊਨਲ ਹਨ, ਜਿੱਥੇ ਵਕਫ ਦੇ ਤਾਲੁਕ ਨਾਲ ਅਗਰ ਕੋਈ ਤਨਾਜ਼ਾ ਹੁੰਦਾ ਹੈ, ਉਹ ਡਿਸਾਈਡ ਹੁੰਦਾ, ਉਹ ਟ੍ਰਿਬਿਊਨਲਾਂ ਦਾ ਫੈਸਲਾ ਫਾਈਨਲ ਹੁੰਦਾ ਹੈ। ਦੇਸ਼ ਦੇ ਅੰਦਰ ਰੇਲਵੇ ਟ੍ਰਿਬਿਊਨਲ ਹੈ, ਏਅਰ ਟ੍ਰਿਬਿਊਨਲ ਹੈ, ਬਹੁਤ ਸਾਰੇ ਟ੍ਰਿਬਿਊਨਲ ਹਨ ਜਿਨ੍ਹਾਂ ਦੇ ਫੈਸਲੇ ਜਿਹੜੇ ਨੇ ਉਹ ਫਾਈਨਲ ਨੇ, ਉਹਨਾਂ ਨੂੰ ਅਪੀਲ ਨਹੀਂ ਕਿਤੇ ਕੀਤੀ ਜਾ ਸਕਦੀ। ਲੇਕਿਨ ਇਹ ਇਕੱਲਾ ਵਕਫ ਬੋਰਡ ਦਾ ਮਤਲਬ ਹੈ ਵਕਫ ਟ੍ਰਿਬਿਊਨਲ ਹੈ ਜਿਹਦਾ ਫੈਸਲਾ ਫਾਈਨਲ ਨਹੀਂ ਹੋਏਗਾ। ਇਹ ਸੋਧ ਲਿਆਂਦੀ ਜਾ ਰਹੀ ਹੈ ਔਰ ਇਹਦਾ ਮਤਲਬ ਇਹ ਹੋਏਗਾ ਕਿ ਉਹਨਾਂ ਪ੍ਰਾਪਰਟੀਆਂ ਨੂੰ ਆਪਣੀ ਮਨਮਰਜ਼ੀ ਦੇ ਮਤਲਬ ਹੈ ਵੀ ਅਫਸਰਾਂ ਕੋਲੋਂ ਡਿਸਾਈਡ ਕਰਾ ਕੇ, ਡਿਪਟੀ ਕਮਿਸ਼ਨਰਾਂ ਕੋਲੋਂ, ਉਹ ਸਰਕਾਰੀ ਉਹਦੇ 'ਚ ਲੈ ਕੇ ਜਾਣਗੇ, ਵਕਫ ਪ੍ਰਾਪਰਟੀਆਂ ਦੀ ਹੈਸੀਅਤ ਉਹਨਾਂ ਦੀ ਖਤਮ ਹੋ ਜਾਏਗੀ। ਜਿਹੜੇ ਇਹ ਸਾਰੇ ਮਤਲਬ ਜਿੰਨੇ ਵੀ ਮਾਮਲੇ ਨੇ, ਇਹਨਾਂ ਦੀ ਅਸੀਂ ਇਹਨਾਂ ਨਾਲ ਅਸਹਿਮਤੀ ਪ੍ਰਗਟਾਉਂਦੇ ਹਾਂ, ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ ਔਰ ਇਹਨਾਂ ਸੋਧਾਂ ਨੂੰ ਪੂਰੇ ਦੇਸ਼ ਦੇ ਅੰਦਰ ਕੋਈ ਵੀ ਮੁਸਲਮਾਨ ਕਬੂਲ ਕਰਨ ਲਈ ਤਿਆਰ ਨਹੀਂ ਹੈ। ਔਰ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਹੈ, ਦਾ ਵਕਫ ਅਮੈਂਡਮੈਂਟ ਬਿੱਲ 2024, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਅਸੀਂ ਇਸ ਨੂੰ ਰਿਜੈਕਟ ਕਰਦੇ ਹਾਂ ਔਰ ਅੱਜ ਉਹ JPC ਕੋਲੇ ਹੈ ਔਰ JPC ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੀ ਰਿਪੋਰਟ ਦੇ ਵਿੱਚ ਸਰਕਾਰ ਨੂੰ ਲਿਖ ਕੇ ਭੇਜਣ ਕਿ ਦੇਸ਼ ਦੇ ਮੁਸਲਮਾਨ ਜਿਹੜੇ ਹਨ ਉਹ ਇਸ ਨੂੰ ਕਬੂਲ ਕਰਨ ਲਈ ਤਿਆਰ ਨਹੀਂ ਹਨ।
ਵਕਫ ਬੋਰਡ ਦੀ ਜ਼ਮੀਨ ਜਾਂ ਫਿਰ ਉਹਦੀ ਆਮਦਨ, ਕਮਰਸ਼ੀਅਲ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਨੇ, ਉਹਦੀ ਜਿਹੜੀ ਆਮਦਨ ਸੀ ਉਹ ਫਿਰ ਜਿਵੇਂ ਪੰਜਾਬ ਵਕਫ ਬੋਰਡ ਆ, ਉਹਦੀ ਆਮਦਨ ਕਿੱਥੇ ਖਰਚ ਹੁੰਦੀ ਸੀ, ਕੀ ਹੁੰਦੀ ਸੀ? ਫਿਰ ਅੱਗੇ ਜਦ ਬਿੱਲ ਸੋਧ ਆ ਗਈ, ਫਿਰ ਉਹ ਆਮਦਨ ਖਰਚ ਹੋਏਗੀ ਨਹੀਂ ਹੋਏਗੀ, ਇਸ ਦਾ ਕੋਈ ਖਾਸ ਕੋਈ ਹੈ?
ਹਾਂ ਬਿਲਕੁਲ ਜੀ, ਜਿਹੜੀ ਵਕਫ ਪ੍ਰਾਪਰਟੀਜ਼ ਨੇ ਇਹ ਅੱਲਾ ਦੀਆਂ ਪ੍ਰਾਪਰਟੀਜ਼ ਨੇ, ਵਕਫ ਪ੍ਰਾਪਰਟੀਜ਼ ਰੱਬ ਦੀਆਂ ਪ੍ਰਾਪਰਟੀਜ਼ ਨੇ। ਇਹਨਾਂ ਤੋਂ ਹੋਣ ਵਾਲੀ ਸਾਰੀ ਇਨਕਮ ਰੱਬ ਦੇ ਉਹਨਾਂ ਬੰਦਿਆਂ ਤੇ ਖਰਚ ਹੁੰਦੀ ਹੈ ਜਿਹੜੇ ਬੰਦੇ ਸਮਾਜਿਕ ਤੌਰ ਤੇ ਕਿਸੇ ਨਾ ਕਿਸੇ ਢੰਗ ਸਿਰ ਕਮਜ਼ੋਰ ਨੇ, ਯਤੀਮਾਂ ਤੇ, ਗਰੀਬਾਂ ਤੇ, ਵਿਧਵਾਵਾਂ ਔਰਤਾਂ ਨੂੰ ਪੈਨਸ਼ਨਾਂ ਦੇਣ ਤੇ, ਗਰੀਬ ਬੱਚਿਆਂ ਨੂੰ ਪੜ੍ਹਨ ਲਈ ਵਜ਼ੀਫੇ ਦੇਣ ਤੇ ਔਰ ਸਕੂਲ ਖੋਲ੍ਹਣ ਤੇ ਔਰ ਹਸਪੀਟਲ ਖੋਲ੍ਹਣ ਤੇ, ਤਾਂ ਕਿ ਉਹ ਆਮ ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਇਹ ਵਕਫ ਬੋਰਡ ਦੀ ਸਾਰੀ ਇਨਕਮ ਜਿਹੜੀ ਹੈ ਉਹਨਾਂ ਤੇ ਖਰਚ ਕੀਤੀ ਜਾਂਦੀ।
ਸਾਡੇ ਨਾਲ ਸਿੱਖ ਭਾਈਚਾਰੇ ਦੇ ਲੋਕ ਵੀ ਮੌਜੂਦ ਨੇ, ਕੀ ਕਹੋਗੇ ਜੀ? ਮੁਸਲਿਮ ਭਾਈਚਾਰੇ ਦੇ ਪੰਜਾਬ ਵਕਫ ਬੋਰਡ ਨੂੰ ਤਬਦੀਲ ਕੀਤਾ ਜਾ ਰਿਹਾ, ਕਾਨੂੰਨ ਦੇ ਵਿੱਚ ਸੋਧ ਕੀਤਾ ਜਾ ਰਿਹਾ 2024।
ਸਿੱਖ ਸਮਾਜ ਪੂਰੀ ਤਰ੍ਹਾਂ ਜੀ, ਮਲੇਰਕੋਟਲੇ ਦੇ ਜਿੰਨਾ ਸਿੱਖ ਸਮਾਜ ਹੈ, ਅਸੀਂ ਸਾਰੇ ਮੁਸਲਮਾਨ ਭਾਈਚਾਰੇ ਨਾਲ ਖੜ੍ਹੇ ਹਾਂ ਜੀ। ਪੰਜਾਬ ਦੇ ਵਿੱਚ ਜਿਹੜੀਆਂ ਮਸਜਿਦਾਂ ਆਜ਼ਾਦੀ ਤੋਂ ਬਾਅਦ ਬੇਆਬਾਦ ਹੋ ਗਈਆਂ ਸੀ, ਅੱਜ ਸਿੱਖ ਭਾਈਚਾਰੇ ਦੇ ਵਿੱਚ ਇੱਕ ਇਹ ਚੱਲ ਰਹੀ ਹੈ ਅਤੇ ਉਹ ਮਸਜਿਦਾਂ ਨੂੰ ਆਬਾਦ ਕਰਕੇ ਅਸੀਂ ਮੁਸਲਮਾਨ ਭਾਈਚਾਰਿਆਂ ਦੇ ਹਵਾਲੇ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਜੀ, ਭਾਈਚਾਰਾ ਦੇਖਣ ਨੂੰ ਮਿਲਦਾ। ਆਸਾਨ ਸ਼ਬਦਾਂ ਦੇ ਵਿੱਚ ਜੇਕਰ ਮੈਂ ਕਹਿ ਵਕਫ ਕੀ ਹੁੰਦਾ, ਤਾਂ ਦੱਸ ਦਈਏ ਕਿ 47 ਦੀ ਵੰਡ ਤੋਂ ਬਾਅਦ ਜਿਹੜੇ ਮੁਸਲਿਮ ਇੱਧਰ ਰਹਿੰਦੇ ਸੀ ਉਹ ਪਾਕਿਸਤਾਨ ਚਲੇ ਗਏ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਇੱਥੇ ਰਹਿ ਗਈਆਂ ਸਨ ਉਹਨਾਂ ਨੂੰ ਵਕਫ ਕੀਤਾ ਗਿਆ ਸੀ। ਸਰਕਾਰ ਨੇ ਇੱਕ ਅਦਾਰਾ ਬਣਾਤਾ ਸੀ ਮੁਸਲਿਮ ਲੋਕਾਂ ਦਾ, ਜਿਵੇਂ SGPC ਕੰਮ ਕਰਦੀ ਹੈ, ਇਸੇ ਤਰ੍ਹਾਂ ਵਕਫ ਬੋਰਡ ਜਿਹੜਾ ਕੰਮ ਕਰਦਾ ਹੈ, ਮੁਸਲਿਮ ਲੋਕਾਂ ਦੀ ਮਦਦ ਕਰਦਾ ਉਹਨਾਂ ਦੀ ਇਨਕਮ ਦੇ ਨਾਲ। ਦੱਸ ਦਈਏ ਕਿ ਪੰਜਾਬ ਦੇ ਵਿੱਚ 25,000 ਤੋਂ ਵੱਧ ਕਮਰਸ਼ੀਅਲ ਤੇ ਨਾਨ ਕਮਰਸ਼ੀਅਲ ਪ੍ਰਾਪਰਟੀਆਂ ਨੇ ਜਿਹੜੀਆਂ ਕਿ ਵਕਫ ਬੋਰਡ ਦੇ ਅਧੀਨ ਨੇ। ਬਹੁਤ ਸਾਰੀਆਂ ਦਰਗਾਹਾਂ, ਮਜ਼ਾਰਾਂ, ਮਸਜਿਦਾਂ, ਬਹੁਤ ਸਾਰੀਆਂ ਪੈਲੀਆਂ ਬਹੁਤ ਵਿੱਘੇ ਕਿੱਲਿਆਂ ਦੇ ਵਿੱਚ ਪਈਆਂ ਨੇ ਜੋ ਪੰਜਾਬ ਵਕਫ ਬੋਰਡ ਦੀਆਂ ਨੇ ਤੇ ਇਹਦੀ ਇਨਕਮ ਗਰੀਬਾਂ ਦੇ ਵਿੱਚ ਲਾਈ ਜਾ ਰਹੀ ਹੈ। ਇਸੇ ਤਰ੍ਹਾਂ ਹੋਰਨਾਂ ਵੱਖੋ ਵੱਖ ਸੂਬਿਆਂ ਦੇ ਵਿੱਚ ਇਹ ਪ੍ਰਾਪਰਟੀਆਂ ਪਈਆਂ ਨੇ। ਪਰ ਜੇਕਰ ਕੇਂਦਰ 2024 ਸੋਧ ਕਰਦੀ ਹੈ ਵਕਫ ਬੋਰਡ ਦੇ ਕਾਨੂੰਨ ਦੇ ਵਿੱਚ, ਤਾਂ ਇਸ ਦੇ ਨਾਲ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਤੇ ਹੱਕਾਂ ਤੇ ਡਾਕਾ ਰਹੇਗਾ। ਤੇ ਸਿੱਖ ਭਾਈਚਾਰਾ ਵੀ ਇਸ ਮੌਕੇ ਮੁਸਲਿਮ ਭਾਈਚਾਰੇ ਦੇ ਨਾਲ ਆ ਡਟ ਕੇ ਖੜਾ ਆ। ਉਹ ਕਹਿੰਦੇ ਜੇ ਘੱਟ ਗਿਣਤੀਆਂ ਦੀ ਸ਼ੁਰੂਆਤ ਮੁਸਲਿਮ ਭਾਈਚਾਰੇ ਤੋਂ ਕੀਤੀ ਜਾ ਰਹੀ ਹੈ ਤਾਂ ਕੱਲ੍ਹ ਨੂੰ ਉਹਨਾਂ ਦੀ ਵਾਰੀ ਵੀ ਹੋ ਸਕਦੀ ਹੈ। ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਨੂੰਨ ਨਾਫਿਜ਼ ਯਾਨੀ ਕਿ ਲਾਗੂ ਹੁੰਦਾ ਆ ਜਾਂ ਸੰਘਰਸ਼ ਕਰਨ ਦੀ ਜ਼ਰੂਰਤ ਪੈਗੀ, ਇਹ ਸਮਾਂ ਦੱਸੇਗਾ। ਮਾਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।
2024 ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ। ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ, ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਕੇਂਦਰ ਸਰਕਾਰ ਵੱਲੋਂ ਹੁਣ ਪੰਜਾਬ ਵਕਫ ਬੋਰਡ ਨੂੰ ਨਵਾਂ ਕਾਨੂੰਨ ਦੇਣ ਜਾ ਰਹੀ ਹੈ, ਉਹ 'ਚ ਬਦਲਾਵ ਕਰਨ ਜਾ ਰਹੀ ਹੈ। 2024 ਵਕਫ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਮੁਸਲਿਮ ਭਾਈਚਾਰੇ ਇਸ ਦਾ ਵਿਰੋਧ ਤਾਂ ਕਰ ਹੀ ਰਹੇ ਨੇ ਤੇ ਹੁਣ ਪੰਜਾਬ ਦੇ ਮੌਜੂਦਾ ਸਰਕਾਰ ਦੇ ਵਿਧਾਇਕ ਮਾਲੇਰਕੋਟਲਾ ਤੋਂ ਡਾਕਟਰ ਜ਼ਮੀਲੁਰ ਰਹਿਮਾਨ ਵੱਲੋਂ ਵੀ ਅੱਜ ਇਸ ਦਾ ਖੁੱਲ੍ਹ ਕੇ ਵਿਰੋਧ ਕੀਤਾ ਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹ ਹੱਕ ਹੈ ਹਰ ਇੱਕ ਮੁਸਲਿਮ ਲੋਕਾਂ ਦਾ, ਕਿ ਉਹਨਾਂ ਦਾ ਅਧਿਕਾਰ ਹੈ ਤੇ ਕਿਸੇ ਵੀ ਸਰਕਾਰ ਨੂੰ ਇਹ ਰਾਈਟ ਨਹੀਂ ਹੈ ਕਿ ਉਹਨਾਂ ਦੇ ਅਧਿਕਾਰ ਖੋਏ ਜਾਣ। ਗੱਲਬਾਤ ਕਰ ਲੈਣੇ ਆ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਣੇ ਆ, ਸਾਡੇ ਨਾਲ ਮੌਜੂਦ।